ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੇ ਮੈਂ ਹਾਂ ਸੁਖਮਨ ਚੀਮਾ। ਦੇਸ਼ ਕੋਈ ਵੀ ਹੋਵੇ, ਪਰ ਮਜ਼ਦੂਰਾਂ ਦੇ ਕੰਮਕਾਜ ਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਹਰ ਦੇਸ਼ ਦੇ ਵਿੱਚ ਸਵਾਲ ਉੱਠਦੇ ਰਹਿੰਦੇ ਨੇ ਕਿ ਮਜ਼ਦੂਰਾਂ ਦੀ ਸੁਰੱਖਿਆ ਨੂੰ ਲੈ ਕੇ ਕੁਤਾਹੀ ਵਰਤੀ ਜਾਂਦੀ ਹੈ। ਬਹੁਤ ਵਾਰ ਘਟਨਾਵਾਂ ਦੇਖਣ ਨੂੰ ਮਿਲ ਚੁੱਕੀਆਂ ਨੇ ਕਿ ਕਿਸੇ ਵੀ ਦੇਸ਼ ਦੇ ਵਿੱਚ ਮਜ਼ਦੂਰਾਂ ਦੀ ਕਿਸ ਤਰੀਕੇ ਸੁਰੱਖਿਆ ਦੇ ਵਿੱਚ ਕੁਤਾਹੀ ਵਰਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਵੱਡਾ ਹਾਦਸਾ ਵਾਪਰ ਜਾਂਦਾ, ਮਜ਼ਦੂਰਾਂ ਦੀ ਮੌਤ ਤੱਕ ਹੋ ਜਾਂਦੀ ਹੈ। ਅਜਿਹਾ ਮਾਮਲਾ ਹੁਣ ਕੈਨੇਡਾ ਦੇ ਟੋਰਾਂਟੋ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਜਿਹੜਾ ਮਜ਼ਦੂਰਾਂ ਮਜ਼ਦੂਰ ਇੱਕ ਕੰਮ ਕਰ ਰਿਹਾ ਹੁੰਦਾ ਤਾਂ ਉਸ ਵਕਤ ਉਸ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਚੁੱਕਿਆ, ਜਿਸ ਦੇ ਵਿੱਚ ਕਿ ਉੱਤਰੀ ਯਾਰਕ ਟੋਰਾਂਟੋ ਦੇ ਵਿੱਚ ਸੋਮਵਾਰ ਸੋਲਾਂ ਜੂਨ ਵੀਹ ਸੌ ਪੱਚੀ ਨੂੰ ਸਵੇਰੇ ਇੱਕ ਕੰਮਕਾਜੀ ਮਜ਼ਦੂਰ ਦੀ ਮੌਤ ਹੋ ਚੁੱਕੀ ਹੈ। ਹਾਦਸਾ ਸਵੇਰੇ ਤਕਰੀਬਨ ਅੱਜ ਅੱਠ ਵੱਜ ਕੇ ਵੀਹ ਮਿੰਟ ਤੇ ਟੋਰੀ ਯਾਰਕ ਡਰਾਈਵ ਅਤੇ ਵੈਸਟਰਨ ਰੋਡ ਦੇ ਨੇੜਲੇ ਇੱਕ ਨਿਰਮਾਣ ਸਥਾਨ ਤੇ ਵਾਪਰਿਆ। ਮਿਲੀ ਜਾਣਕਾਰੀ ਅਨੁਸਾਰ ਮਜ਼ਦੂਰ ਉੱਤੇ ਇੱਕ ਭਾਰੀ ਕੰਕਰੀਟ ਦੀ ਸਲੈਬ ਡਿੱਗ ਪਈ ਹੈ ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਤੇ ਜਿਹੜੀ ਉਸ ਦੀ ਜਿਹੜੀ ਮੌਤ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਟੋਰਾਂਟੋ ਪੁਲਿਸ ਨੇ ਸਵੇਰੇ ਅੱਠ ਵੱਜ ਕੇ ਵੀਹ ਮਿੰਟ ਤੇ ਹਾਦਸੇ ਦੀ ਸੂਚਨਾ ਮਿਲੀ ਤੇ ਜਿਸ ਤੋਂ ਬਾਅਦ ਮੌਕੇ ਤੇ ਜਾਂਚ ਕਰਨ ਦੇ ਲਈ ਪੁਲਿਸ ਪਹੁੰਚੀ। ਪਤਾ ਲੱਗਾ ਕਿ ਮਜ਼ਦੂਰ ਸਲੈਬ ਦੇ ਹੇਠਾਂ ਆ ਚੁੱਕਿਆ। ਐਮਰਜੈਂਸੀ ਟੀਮ ਨੇ ਮਜ਼ਦੂਰ ਦੀ ਮੌਤ ਦੀ ਪੁਸ਼ਟੀ ਕੀਤੀ। ਮਜ਼ਦੂਰ ਦੀ ਪਛਾਣ ਹਾਲੇ ਤੱਕ ਨਹੀਂ ਕੀਤੀ ਗਈ। ਮਜ਼ਦੂਰਾਂ ਦੀ ਸੁਰੱਖਿਆ ਨੂੰ ਲੈ ਕੇ ਇਸ ਹਾਦਸੇ ਨੇ ਬਹੁਤ ਸਾਰੇ ਵੱਡੇ ਸਵਾਲ ਨੇ ਖੜੇ ਕਰ ਦਿੱਤੇ ਨੇ, ਜਿੱਥੇ ਨਿਰਮਾਣ ਸਥਲਾਂ ਤੇ ਮਜ਼ਦੂਰਾਂ ਦੀ ਜਾਨ ਗਈ ਆ। ਦੋ ਹਜ਼ਾਰ ਬਾਈ ਦੇ ਵਿੱਚ ਵੀ ਟੋਰਾਂਟੋ ਦੇ ਵਿੱਚ ਇੱਕ ਮਜ਼ਦੂਰ ਦੀ ਇਸੇ ਤਰੀਕੇ ਜਾਨ ਗਈ ਸੀ, ਜਦੋਂ ਉਹ ਬਿਲਡਿੰਗ ਦੀ ਛੱਤ ਤੋਂ ਡਿੱਗ ਗਿਆ ਸੀ। ਨਿਰਮਾਣ ਸਥਲਾਂ ਦੀ ਸੁਰੱਖਿਆ ਉਪਕਰਨਾਂ ਤੇ ਮਾਪਦੰਡਾਂ ਦੀ ਲਾਗੂ ਕਰਨ ਦੀ ਲੋੜ ਨੂੰ ਲੈ ਕੇ ਲਗਾਤਾਰ ਮਹਿਸੂਸ ਕੀਤਾ ਜਾ ਰਿਹਾ। ਕਾਰਨ ਦੀ ਜਿਹੜੀ ਜਾਂਚ ਆ, ਉਹ ਸਾਰੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਕਾਰਨ ਕੀ ਆ, ਕੰਕਰੀਟ ਦੀ ਜਿਹੜੀ ਸਲੈਬ ਆ ਉਹ ਕਿਸ ਤਰੀਕੇ ਡਿੱਗੀ। ਪਰ ਮੌਕੇ ਤੇ ਪ੍ਰਸ਼ਾਸਨ ਦੁਆਰਾ ਜਾ ਕੇ, ਟੋਰਾਂਟੋ ਪੁਲਿਸ ਦੁਆਰਾ ਜਾ ਕੇ ਕੰਮ ਨੂੰ ਰੁਕਵਾ ਦਿੱਤਾ ਗਿਆ। ਮੌਕੇ ਤੇ ਸਾਰੀ ਜਿਹੜੀ ਜਾਂਚ ਪੜਤਾਲ ਆ ਉਹ ਕੀਤੀ ਜਾ ਰਹੀ ਹੈ ਤੇ ਸਾਰੀ ਨਿਰਮਾਣ ਸਟਰੀਟ ਨੂੰ ਘੇਰ ਲਿਆ ਗਿਆ। ਹਾਦਸੇ ਦੀ ਜਾਂਚ ਕਰਨ ਦੇ ਲਈ ਟੋਰਾਂਟੋ ਪੁਲਿਸ ਮੌਕੇ ਤੇ ਗਈ ਹੈ। ਇਹ ਉਮੀਦ ਹੈ ਕਿ ਇਸ ਜਾਂਚ ਦੇ ਵਿੱਚ ਅੰਟਾਰੀਓ ਦੀ ਮਿਨਿਸਟਰੀ ਆਫ ਲੇਬਰ ਦੀ ਜਿਹੜੀ ਜਾਂਚ ਉਹ ਵੀ ਸ਼ਾਮਲ ਹੋਵੇਗੀ, ਜੋ ਨਿਰਮਾਣ ਸਥਲਾਂ ਦੇ ਕੰਮਕਾਜ ਦੀ ਸੁਰੱਖਿਆ ਲਈ ਜਵਾਬਦੇਹ ਹੈ। ਪਿਛਲੇ ਜੇਕਰ ਹਾਦਸਿਆਂ ਦੇ ਨਾਲ ਦੇਖਿਆ ਜਾਵੇ ਤਾਂ ਮਈ ਦੋ ਹਜ਼ਾਰ ਤੇਈ ਦੇ ਵਿੱਚ ਵੀ, ਵੀਹ ਸੌ ਤੇਈ ਮਈ ਦੇ ਵਿੱਚ ਵੀ ਮਿਸੀਸਾਗਾ ਦੇ ਵਿੱਚ ਇੱਕ ਨਿਰਮਾਣ ਟਾਵਰ ਤੋਂ ਡਿੱਗਣ ਦੇ ਕਾਰਨ ਮਜ਼ਦੂਰ ਦੀ ਮੌਤ ਹੋ ਜਾਂਦੀ ਹੈ ਤੇ ਉਸੇ ਤਰੀਕੇ ਨਾਲ ਇੱਕ ਅਕਤੂਬਰ ਵੀਹ ਸੌ ਬਾਈ ਦੇ ਵਿੱਚ ਡਾਊਨਟਾਊਨ ਟੋਰਾਂਟੋ ਦੇ ਵਿੱਚ ਕਰੇਨ ਦੀ ਗਿਰਾਵਟ ਦੇ ਨਾਲ ਦੋ ਕਰਮਚਾਰੀ ਜ਼ਖਮੀ ਹੋ ਜਾਂਦੇ ਨੇ ਤੇ ਉਸ ਤੋਂ ਪਹਿਲਾਂ ਇੱਕ ਜਨਵਰੀ ਵੀਹ ਸੌ ਇੱਕੀ ਦੇ ਵਿੱਚ ਵਾਗਨ ਨਿਰਮਾਣ ਸਟਰੀਟ ਦੇ ਲੋਹੇ ਦੇ ਸਟਰਕਚਰ ਹੇਠਾਂ ਆ ਕੇ ਇੱਕ ਮਜ਼ਦੂਰ ਦੀ ਮੌਤ ਹੋ ਗਈ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਤਕਰੀਬਨ ਦੋ ਤਿੰਨ ਸਾਲਾਂ ਦੇ ਵਿੱਚ ਕਿਸ ਤਰੀਕੇ ਮਜ਼ਦੂਰਾਂ ਦੀਆਂ ਮੌਤਾਂ ਹੋ ਰਹੀਆਂ ਨੇ। ਸੁਰੱਖਿਆ ਨੂੰ ਲੈ ਕੇ ਲਗਾਤਾਰ ਕੁਤਾਹੀ ਵਰਤੀ ਜਾਂਦੀ ਹੈ ਤੇ ਉਸ ਦੇ ਉੱਪਰ ਵੱਡੇ ਸਵਾਲ ਵੀ ਉੱਠ ਰਹੇ ਨੇ। ਤਾਂ ਇਸੇ ਚੱਲਦੇ ਇਹ ਹਾਦਸਾ ਨਿਰਮਾਣ ਖੇਤਰ ਵਿੱਚ ਮਜ਼ਦੂਰਾਂ ਦੀ ਜ਼ਿੰਦਗੀ ਦੀ ਅਹਿਮੀਅਤ ਅਤੇ ਉਹਨਾਂ ਦੀ ਸੁਰੱਖਿਆ ਦੀ ਲੋੜ ਵੱਲ ਧਿਆਨ ਖਿੱਚਦਾ ਹੈ। ਸਰਕਾਰ ਅਤੇ ਕੰਪਨੀਆਂ ਨੂੰ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਸਿੱਖ ਲੈਣੀ ਚਾਹੀਦੀ ਹੈ, ਮਜ਼ਦੂਰ ਮਜ਼ਬੂਤ ਸੁਰੱਖਿਆ ਨੀਤੀਆਂ ਲਾਗੂ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਅਜਿਹੀਆਂ ਭਵਿੱਖ ਦੇ ਵਿੱਚ ਹਾਦਸੇ ਨਾ ਵਾਪਰਨ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਕੰਕਰੀਟ ਦੀ ਸਲੈਬ ਡਿੱਗਣ ਦੇ ਨਾਲ ਇੱਕ ਮਜ਼ਦੂਰ ਦੀ ਮੌਤ ਹੋ ਚੁੱਕੀ ਹੈ। ਸੋਲਾਂ ਜੂਨ ਵੀਹ ਸੌ ਪੱਚੀ ਨੂੰ ਤੜਕਸਾਰ ਇਹ ਹਾਦਸਾ ਵਾਪਰਦਾ। ਹਾਲਾਂਕਿ ਮੌਕੇ ਤੇ ਟੋਰਾਂਟੋ ਪੁਲਿਸ ਪਹੁੰਚਦੀ ਹੈ, ਸਾਰੀ ਜਾਂਚ ਪੜਤਾਲ ਕਰ ਦਿੱਤੀ ਗਈ ਆ। ਮੌਕੇ ਤੇ ਜਿਹੜਾ ਸਾਰਾ ਉਹ ਕੰਮ ਰੁਕਵਾ ਦਿੱਤਾ ਗਿਆ ਤੇ ਜਿਹੜੀ ਜਾਂਚ ਪੜਤਾਲ ਕੀਤੀ ਗਈ। ਹਾਲੇ ਤੱਕ ਜਿਹੜਾ ਉਹ ਮਜ਼ਦੂਰ ਦੀ ਪਛਾਣ ਨਹੀਂ ਹੋਈ। ਹਾਲੇ ਤੱਕ ਜਿਹੜਾ ਮੌਤ ਦਾ ਕਾਰਨ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੀ ਕੰਕਰੀਟ ਦੀ ਸਲੈਬ ਗਿਰੀ ਆ, ਉਸ ਕਾਰਨ ਮੌਤ ਹੋਈ ਆ। ਤਾਂ ਸਲੈਬ ਗਿਰੀ ਕਿਉਂ, ਸਾਰੀ ਜਾਂਚ ਪੜਤਾਲ ਆ ਉਹ ਵੀ ਕੀਤੀ ਜਾਣੀ ਹੈ ਤੇ ਉਧਰਲੇ ਪਾਸੇ ਜਿਹੜੀ ਮਿਨਿਸਟਰੀ ਆਫ ਲੇਬਰ ਆ, ਉਸ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਐਂਟਰੀ ਕੀਤੀ ਜਾਣੀ ਹੈ। ਪਰ ਇਹਨਾਂ ਮਾਮਲਿਆਂ ਦੇ ਨਾਲ ਜਿਸ ਤਰੀਕੇ ਤੁਹਾਨੂੰ ਅਸੀਂ ਦੱਸਿਆ ਕਿ ਸਾਲ ਵੀਹ ਸੌ ਇੱਕੀ ਦੇ ਵਿੱਚ, ਸਾਲ ਵੀਹ ਸੌ ਬਾਈ ਦੇ ਵਿੱਚ, ਸਾਲ ਵੀਹ ਸੌ ਤੇਈ ਦੇ ਵਿੱਚ ਇਸੇ ਤਰੀਕੇ ਦੇ ਮਾਮਲੇ ਸਾਹਮਣੇ ਆਏ ਨੇ ਕਿ ਕਿਤੇ ਟਾਵਰ ਤੋਂ ਡਿੱਗਣ ਦੇ ਕਾਰਨ, ਕਿਸੇ ਇਸੇ ਤਰੀਕੇ ਦੇ ਨਾਲ ਸਲੈਬ ਹੇਠਾਂ ਆਉਣ ਦੇ ਕਾਰਨ ਮਜ਼ਦੂਰ ਦੀ ਮੌਤ ਹੋ ਗਈ। ਪਰ ਇਹਨਾਂ ਹਾਦਸਿਆਂ ਦੇ ਨਾਲ ਮਜ਼ਦੂਰਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਵੱਡੇ ਜਿਹੜੇ ਸਵਾਲ ਖੜੇ ਹੋ ਰਹੇ ਨੇ। ਕੀ ਮਜ਼ਦੂਰਾਂ ਦੀ ਸੁਰੱਖਿਆ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ? ਆਪਣੇ ਕੰਮਕਾਜ ਦੇ ਚੱਕਰਾਂ ਦੇ ਵਿੱਚ ਮਜ਼ਦੂਰਾਂ ਦੀ ਜ਼ਿੰਦਗੀ ਦੀ ਅਹਿਮੀਅਤ ਨਹੀਂ ਸਮਝੀ ਜਾ ਰਹੀ? ਇਸ ਤਰੀਕੇ ਦੇ ਬਹੁਤ ਵੱਡੇ ਸਵਾਲ ਇਸ ਘਟਨਾ ਨੇ ਸਰਕਾਰ ਦੇ ਅੱਗੇ, ਇਹਨਾਂ ਕੰਮ ਕਰਵਾਉਣ ਵਾਲੀਆਂ ਕੰਪਨੀਆਂ ਦੇ ਅੱਗੇ ਖੜੇ ਕਰ ਦਿੱਤੇ ਨੇ।